ਸੋਨਾਲੀਕਾ D I ਸੱਠ ਦਾ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਦੋ ਹਜ਼ਾਰ ਸੱਤ ਮਾਡਲ ਹੈ ਵੀਰੇ।
ਮਾਡਲ ਆ, ਡਿਮਾਂਡ ਕਿੰਨੀ ਹੈ ਜੀ ਇਹਦੀ?
ਤਿੰਨ ਲੱਖ ਪੰਦਰਾਂ ਹਜ਼ਾਰ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ।
ਇਹ ਫੇਰ ਸੋਨਾਲੀਕਾ ਸੱਠ ਬਾਰਾਂ ਮਾਡਲ।
ਇਹ ਸੱਠ ਆਰ ਐਕਸ ਵਾਲਾ ਆ ਗਿਆ।
ਇਹ ਆਰ ਐਕਸ ਆ ਗਿਆ।
ਇਹ ਕਿੰਨੇ ਮਾਡਲ ਹੈ ਜੀ?
ਇਹ ਮਾਡਲ ਹੈਗਾ ਦੋ ਹਜ਼ਾਰ ਬਾਰਾਂ।
ਤੇ ਡਿਮਾਂਡ ਕਿੰਨੀ ਕਰਦੇ ਆ ਜੀ ਇਹਦੀ?
ਚਾਰ ਲੱਖ ਤੇ ਪੱਚੀ ਹਜ਼ਾਰ ਰੁਪਇਆ।
ਤੇ ਨੰਬਰ ਕੀ ਹੈ ਜੀ ਆਪਣਾ?
ਨੜਿੰਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਤੇ ਬਾਈ ਆਪਣੇ ਨਾਲ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਤੁਸੀਂ ਦੱਸੋ ਜੀ?
ਠੀਕ ਹੈ ਜੀ। ਤੇ ਪਿੰਡ ਕਿਹੜਾ ਜੀ ਆਪਣਾ?
ਹੈਨਾ।
ਸਹਿਣਾ ਪਿੰਡ ਆ ਬਾਈਆਂ ਦਾ।
ਹਾਂਜੀ,
ਤੇ ਜੇ ਪੁਰਾਣਾ ਟਰੈਕਟਰ ਵਿੱਚ ਘਟਾਉਣਾ ਹੋਇਆ ਜੀ?
ਕੱਟ ਲਾਂਗੇ ਜੀ।
ਠੀਕ ਹੈ ਜੀ,
ਹਾਂਜੀ, ਲੋਨ ਵੀ ਕਰਵਾ ਦਾਂਗੇ, ਲੋਨ ਕਰਵਾ ਕੇ ਲੈਣਾ।
ਠੀਕ ਹੈ ਜੀ, ਲੋਨ ਵੀ ਠੀਕ ਹੈ, ਸਿੱਧਾ ਵੀ।
ਜੇ ਅਗਲੇ ਨੇ ਵੇਚਣਾ ਆਪਾਂ ਖਰੀਦ ਵੀ ਲਵਾਂਗੇ।
ਤੇ ਨੰਬਰ ਕੀ ਹੈ ਜੀ ਆਪਣਾ?
ਹਾਂ, ਨੜਿੰਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਠੀਕ ਹੈ ਜੀ।
ਹਾਂਜੀ,
ਸੋਨਾਲੀਕਾ D I ਸੱਠ ਦਾ। ਤੇ ਮਾਡਲ ਕਿੰਨੇ ਹੈ ਜੀ ਇਹ?
ਇਹ ਦੋ ਹਜ਼ਾਰ ਸੱਤ ਮਾਡਲ ਆ ਵੀਰੇ।
ਸੱਤ ਮਾਡਲ ਆ,
ਹਾਂ, ਕੰਡੀਸ਼ਨ ਦੇਖ
ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ।
ਪਈ ਹੈ ਨਾ ਵੀਹ ਮਾਡਲ ਵਰਗੀ।
ਠੀਕ ਹੈ, ਸਾਈਡ ਗੇਅਰ ਚ ਆ ਗਿਆ।
ਸਾਈਡ ਗੇਅਰ ਆ।
ਤੇ ਇੱਥੋਂ ਦੇਖ ਸਕਦੇ ਹੋ ਪੇਂਟ ਪੂੰਟ ਨਹੀਂ ਉਤਰਿਆ ਪਲੇਟਫਾਰਮ ਤੋਂ। ਤੇ
ਬਾਕੀ ਟਾਇਰ ਟੂਰ ਦੇਖ ਲਓ, ਟਾਇਰ ਨੱਬੇ ਪੈਸੇ ਟਾਇਰ ਪਏ ਨੇ।
ਚੌਦਾਂ ਦੇ ਟਾਇਰਾਂ 'ਚ ਆ ਗਿਆ।
ਇਹ ਚੌਦਾਂ ਦੇ ਟਾਇਰਾਂ 'ਚ ਹੁੰਦਾ ਵੀਰੇ, ਚਾਰ ਸਿਲੰਡਰ ਹੁੰਦਾ ਹੈਗਾ।
ਠੀਕ ਹੈ ਜੀ।
ਹਾਂਜੀ,
ਤੇ ਚਾਰ ਸਿਲੰਡਰ ਚੌਦਾਂ ਦੇ ਟਾਇਰਾਂ 'ਚ ਆ ਗਿਆ ਜੀ।
ਹਾਂ,
ਤੇ ਫਰੰਟ ਵਾਲੇ ਠੀਕ ਹੈ ਜੀ, ਸਿੰਗਲ ਸਿੰਗਲ ਡਿਸਟ੍ਰੀਬਿਊਟਰ ਬਾਈ ਜੀ।
ਡਿਸਟ੍ਰੀਬਿਊਟਰ ਲੱਗਿਆ ਹੁੰਦਾ ਇਹਦੇ। ਹਾਂ, ਸਿੰਗਲ ਡਿਸਟ੍ਰੀਬਿਊਟਰ। ਹਾਂ,
ਤੇ ਸਿੰਗਲ ਪੰਪ।
ਆ ਸੈਲਫ ਵਗੈਰਾ ਯਾਰ ਸਾਰਾ ਕੁਝ ਨਾਲ ਦਾ।
ਠੀਕ ਹੈ ਜੀ, ਠੀਕ ਹੈ,
ਹਾਂ, ਸ਼ੋਸ਼ ਆ ਦੇਖ ਲਾ, ਸਲਾਂਸਰ ਵੀ ਰੀਜਨਲ ਨਾਲ ਦਾ। ਹੋਰ ਤਾਂ ਦੱਸ,
ਸਲਾਂਸਰ ਵੀ ਨਾਲ ਦਾ।
ਰੀਜਨਲ ਮਿਲਦਾ ਨਹੀਂ ਸਲਾਂਸਰ।
ਹੂੰ, ਠੀਕ ਹੈ ਜੀ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ?
ਹਾਂ, ਨੱਬੇ ਪੈਸੇ।
ਠੀਕ ਹੈ ਜੀ।
ਹਾਂਜੀ,
ਇਹਨੂੰ ਵਿੱਚੋਂ ਦਿਖਾਓ ਜੀ ਖੋਲ ਕੇ ਮਾੜਾ ਜਿਹਾ।
ਵਿੱਚ ਤਾਂ ਦੇਖ ਜਮਾ ਨਵਾਂ ਹਲੇ ਤੱਕ ਯਾਰ। ਐ ਮੰਨ ਲਾ ਵੀ ਕੱਲੀ ਵਾਹੀ ਤੇ ਚੱਲਿਆ ਬੰਦਾ, ਟਰਾਲੀ ਤੇ ਚੱਲਿਆ ਨਾ ਤੂੜੀ ਵਾਲੀ ਤੇ ਚੱਲਿਆ, ਕਾਸੇ ਤੇ ਨਹੀਂ ਚੱਲਿਆ। ਆਹ ਦੇਖ, ਸਿਲੰਡਰ ਤਾਂ ਚਾਰ ਹੀ ਹੁੰਦਾ।
ਕਿੰਨੇ ਸਿਲੰਡਰ ਹੈ ਜੀ ਇਹ? ਠੀਕ ਹੈ ਜੀ, ਚਾਰ ਸਿਲੰਡਰ ਆ।
ਹਾਂਜੀ,
ਦੇਖ ਸਕਦੇ ਹੋ ਤੁਸੀਂ, ਕੰਡੀਸ਼ਨ ਪੂਰੀ ਘੈਂਟ ਪਈ ਹੈ।
ਹੂੰ,
ਤੇ ਮਾਡਲ ਕਿੰਨਾ ਹੈ ਜੀ ਇਹ?
ਦੋ ਹਜ਼ਾਰ ਸੱਤ।
ਸੱਤ ਮਾਡਲ ਆ।
ਹੂੰ, ਰੰਗ ਬੈਡ ਵੀਰੇ ਦੇਖ ਲੈ ਤੇਰੇ ਸਾਹਮਣੇ, ਨੱਬੇ ਪੈਸੇ ਤਾਂ ਕੰਡੀਸ਼ਨ ਪਈ ਆ ਵੀਰੇ ਸਾਰਾ।
ਤੇ ਰੰਗ ਪੇਂਟ ਦੀ ਜੇ ਗੱਲ ਕਰੀਏ ਜੀ, ਤਾਂ ਤੋਂ ਵੀ ਓਰੀਜਨਲ ਆ ਪੂਰਾ ਜੀ।
ਉਹ
ਤੇ ਸੱਤ ਮਾਡਲ ਆ। ਡਿਮਾਂਡ ਕਿੰਨੀ ਹੈ ਜੀ ਇਹਦੀ?
ਤਿੰਨ ਲੱਖ ਪੰਦਰਾਂ ਹਜ਼ਾਰ।
ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਟਰੈਕਟਰ ਦੀ। ਤੇ ਕਿੰਨੇ ਕੁ ਦਾ ਹੋ ਜੀ ਇਹ ਮੌਕੇ ਤੇ?
ਮੌਕੇ ਤੇ ਮੌਕਾ ਦੇਖਾਂਗੇ, ਜਿੰਨੇ ਕੁ ਅਗਲਾ ਦੇ ਦੂ। ਮੈਂ ਤਾਂ ਕਹਿੰਦਾ ਤਿੰਨ ਪੰਦਰਾਂ ਹੀ ਦੇ ਦੇ।
ਠੀਕ ਹੈ ਜੀ,
ਹਾਂ, ਮਾਨਤਾਨ ਜ਼ਰੂਰ ਹੋਊਗਾ ਜਿਹੜਾ ਬਈ ਆਊਗਾ।
ਠੀਕ ਹੈ, ਕਰ ਦੋਗੇ ਜੀ ਪੰਜ ਸੱਤ ਹਜ਼ਾਰ ਦਾ?
ਹਾਂ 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 ਮੈਂ ਦਸ ਹਜ਼ਾਰ ਕਰ ਦਿਆਂਗੇ ਮਨ, ਹੋਰ ਦੱਸ।
ਠੀਕ ਹੈ ਜੀ।
ਹਾਂ, ਇਹ ਕਿਹੜੀ ਗੱਲ ਆ।
ਅੱਗੇ ਅੱਗੇ ਫੇਰ ਸੋਨਾਲੀਕਾ ਜੀ,
ਇਹ ਫੇਰ ਸੋਨਾਲੀਕਾ ਸੱਠ ਬਾਰਾਂ ਮਾਡਲ।
ਇਹ ਸੱਠ ਆਰ ਐਕਸ ਵਾਲਾ ਆ ਗਿਆ।
ਇਹ ਆਰ ਐਕਸ ਆ ਗਿਆ।
ਇਹ ਕਿੰਨੇ ਮਾਡਲ ਹੈ ਜੀ?
ਇਹ ਮਾਡਲ ਹੈਗਾ ਦੋ ਹਜ਼ਾਰ ਬਾਰਾਂ।
ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਚ ਆ ਗਿਆ।
ਹੂੰ, ਪਾਵਰ ਸਟੀਅਰਿੰਗ, ਟੌਪ ਮਾਡਲ ਟਰੈਕਟਰ ਦੇਖ, ਨਵਾਂ ਸ਼ੀਸ਼ੇ ਵਰਗਾ।
ਦੇਖੋ ਬਾਈ ਜੀ ਕੰਡੀਸ਼ਨ ਟਰੈਕਟਰ ਦੀ, ਸਾਈਡ ਗੇਅਰ ਚ ਆ ਗਿਆ।
ਹੂੰ,
ਤੇ ਆਰ ਐਕਸ ਤੇ ਟਾਇਰਾਂ ਦੀ ਜੇ ਗੱਲ ਕਰੀਏ ਜੀ?
ਟਾਇਰ ਤਾਂ ਨੱਬੇ ਪੈਸੇ ਮੰਨ ਲਾ।
ਨੱਬੇ ਪੈਸੇ ਗੁੱਡੀਅਰ ਦੇ ਟਾਇਰ ਆ ਚੌਕੜਾ।
ਹਾਂ।
ਇਧਰੋਂ ਦਿਖਾ ਦਈਏ।
ਇੱਧਰ ਦੇਖ, ਟਰੈਕਟਰ ਦਾ ਦੇਖ, ਜਮਾ ਨਵਾਂ ਆ। ਸਟਿੱਕਰ ਦੇਖ ਜਾਲੀਆਂ ਜੂੜੀਆਂ ਦੇ ਆ, ਕਿੱਥੇ ਰਹਿੰਦੀਆਂ ਆ ਚੀਜ਼ਾਂ।
ਹੂੰ, ਭੱਠੀ ਤੋਂ ਨਹੀਂ ਪੇਂਟ ਜਾਂ ਉਤਰ
ਭੱਠੀ ਤੇ ਰੰਗ ਦੇਖ ਕਿੰਨਾ ਪਿਆ, ਜੇ ਚੱਲਿਆ ਹੋਊ ਤਾਂ ਹੀ ਰੰਗ ਮੱਚੂ।
ਠੀਕ ਹੈ।
ਬੰਦਿਆਂ ਕੋਲੇ ਸੱਤ ਕਿੱਲੇ ਵਾਹਣ ਸੀ, ਆ ਬਾਹਰ ਗਏ ਵੇ ਸੀ, ਖੜਾ ਸੀ ਅੰਦਰ।
ਠੀਕ ਹੈ ਜੀ। ਤੇ ਡਬਲ ਪੰਪ ਚ ਆ ਗਿਆ?
ਹਾਂ ਹਾਂ, top model.
Top model, double pump ਤੇ ਡਿਸਟ੍ਰੀਬਿਊਟਰ ਡਬਲ।
ਟੌਪ ਮਾਡਲ ਆ ਜੀ, ਟੌਪ ਮਾਡਲ।
ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਬੈਕ ਸਾਈਡ ਤੋਂ ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਹੁੱਕ ਦੇਖੋ ਊਂ ਹੀ ਪਈ ਹੈ। ਕਿੰਨੇ ਘੰਟੇ ਚੱਲਿਆ ਜੀ?
ਘੰਟੇ ਦਾ ਸਾਰਾ ਉੱਨੀ ਸੌ ਚੱਲਿਆ ਵਾ।
ਉੱਨੀ ਸੌ ਘੰਟੇ ਚੱਲਿਆ। Reverse P T O, P B ਦਸ।
ਲੁਧਿਆਣਾ ਨੰਬਰ ਆ, ਲੁਧਿਆਣਾ ਨੰਬਰ ਕਿੱਥੇ ਮਿਲਦਾ ਯਾਰ?
ਲੁਧਿਆਣਾ।
ਲੁਧਿਆਣਾ ਦਾ ਹੁੰਦਾ ਹੀ ਚੰਗਾ।
ਠੀਕ ਹੈ ਜੀ, ਲੁਧਿਆਣਾ ਨੰਬਰ ਆ ਗਿਆ ਬਾਈ ਜੀ, ਡਬਲ ਪੰਪ ਚ ਆ ਗਿਆ। ਇਹ ਬਹੁਤ ਘੱਟ ਚੱਲਿਆ ਹੋਇਆ ਟਰੈਕਟਰ।
ਆ ਸਟਿੱਕਰ ਦੇਖ ਇਧਰ ਰਿਮਾਂ ਦੇ।
ਪੂਰਾ ਓਰੀਜਨਲ ਹੈ।
ਦੇਖ, ਓਕੇ ਵਾਲੇ ਸਟਿੱਕਰ ਹਜੇ ਰਿਮਾਂ ਤੇ ਵਧੀਆ ਵਾਲਾ ਕੱਦੂ ਚ ਵਾੜ ਕੇ ਕਿੱਥੋਂ ਰੰਗ ਲਾਂਦੇ ਤਾਂ ਫੇਰ ਸਟਿੱਕਰ ਆ ਕਾਗਜ਼ ਦੇ।
ਠੀਕ ਹੈ ਜੀ।
ਹਾਂ।
ਤੇ ਡਿਮਾਂਡ ਕਿੰਨੀ ਕਰਦੇ ਆ ਜੀ?
ਚਾਰ ਲੱਖ ਤੇ ਪੱਚੀ ਹਜ਼ਾਰ ਰੁਪਇਆ।
ਚਾਰ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ।
ਹਾਂ।
ਇਹ ਮਾਡਲ ਕਿੰਨਾ ਹੈ ਜੀ?
ਮਾਡਲ ਬਾਰਾਂ। ਸੋ ਚੱਕ ਕੇ ਦੇਖ ਟਰੈਕਟਰ ਦੀ, ਮੂਹਰੋਂ ਚੱਕੀ ਜੀ ਵੀਰੇ।
ਠੀਕ ਹੈ ਜੀ।
ਦੇਖ, ਐ ਸਿਲੰਡਰ ਦੀ ਪਰਚੀ ਪਈ ਆ ਨਾਲ ਦੀ।
ਠੀਕ ਹੈ ਜੀ।
ਹਾਂ।
ਇਹਦਾ ਮੀਂਹ ਜਿਹਾ ਪਿਆ ਹੋਇਆ।
ਮੀਂਹ ਦਾ ਪਿਆ ਵਾ ਤਾਂ ਕਰਕੇ ਭਰਾ। ਦੇਖ ਇੱਧਰ ਵਿੱਚੋਂ ਭੱਠੀ ਪੁੱਠੀ ਦੇਖ, ਟਰੈਕਟਰ ਸ਼ੀਸ਼ੇ ਵਰਗਾ ਵਿੱਚੋਂ ਸਾਰੇ।
ਦਿਖਾਉਣਾ ਬਾਈ ਇਸ ਨੂੰ ਕੰਡੀਸ਼ਨ ਟਰੈਕਟਰ ਦੀ। ਦੇਖੋ ਕਿੰਨੀ ਸਾਫ਼ ਕੰਡੀਸ਼ਨ ਪਈ ਹੈ।
ਨਵੀਂ ਬੈਟਰੀ ਆ ਝਾਕ।
ਠੀਕ ਹੈ ਜੀ, ਨਵੀਂ ਬੈਟਰੀ ਹੈ ਬਾਈ ਯਾਰ। ਤੇ ਮਾਨਤਾਨ ਹੋਊ ਇਹ ਚੋਂ ਵੀ?
ਹੈ, ਮਾਨਤਾਨ ਕਰਾਂਗੇ ਵੀਰੇ, ਜਿਹੜਾ ਕੋਈ ਆਊ ਜ਼ਰੂਰ।
ਠੀਕ ਹੈ ਜੀ।
ਹਾਂ।
ਇਹ ਨੰਬਰ ਬੋਲਿਓ ਜੀ ਆਪਣਾ।
ਨੜਿੰਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਟਰੈਕਟਰ ਦਾ ਨੰਬਰ ਹੈਗਾ ਲੁਧਿਆਣਾ।
ਪੀਬੀ ਦਸ ਲੁਧਿਆਣਾ, First party.
ਠੀਕ ਹੈ ਜੀ।
ਹਾਂ, ਚੱਲਿਆ ਯਾਰ ਆਪਾਂ ਸੱਤ ਕਿੱਲਿਆਂ ਦੀ ਖੇਤੀ ਤੇ ਚੱਲਿਆ, ਉਹ ਉਹਨੇ ਬਾਹਰੋਂ ਕਰਕੇ ਬਾਕੀ ਦੋ ਸਾਲ ਦਾ ਅੰਦਰ ਖੜਾ ਰਿਹਾ।
ਠੀਕ ਹੈ ਜੀ। ਤੇ ਇੱਥੇ ਲੋਨ ਹੋ ਜੂ ਬਾਈ?
ਲੋਨ ਕਰਵਾ ਦਾਂਗੇ ਵੀਰੇ।
ਇੱਥੇ ਵੀ ਲੋਨ ਹੋ ਜੂ ਬਾਈ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜੂ ਜੇ ਕਿਸੇ ਨੇ ਵਿੱਚ ਕਟਾਉਣਾ। ਤੇ ਪਿੰਡ ਜੀ ਆਪਣਾ?
ਪਿੰਡ ਸਹਿਣਾ।
ਤੇ ਨੰਬਰ ਦੇ ਬਾਰੇ ਬੋਲਿਓ ਜੀ।
ਨੜਿੰਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦਾ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।